ਇੰਨੀ ਦਵਾਈ ਆ, ਮੰਮੀ ਸਾਡੀ ਤੇ ਬੁਖਾਰ ਦੀ ਗੋਲੀ ਨਹੀਂ ਇੱਕ ਖਾਂਦੇ ਹੁੰਦੇ। ਚਲੋ ਆਪ ਹੀ ਧਿਆਨ ਦੇਵਾਂਗਾ ਮੈਂ, ਫੇਰ ਹੀ ਕੰਮ ਸੂਤਰ ਆਉਣਾ।
ਕੀ ਗੱਲ ਹੋ ਗਈ ਨਵਦੀਪ, ਖਲੋ ਗਈ ਏਂ?
ਕੁਝ ਨਹੀਂ ਪਿੰਦਰ, ਕੁਝ ਚੇਤਾ ਆ ਗਿਆ ਸੀ।
ਓਹੋ।
ਹੁਣ ਵੀ ਤੂੰ ਆਈ ਆ ਤੇ ਜਦੋਂ ਮੈਂ ਤੇਰੇ ਤਰਲੇ ਮਾਰਦੀ ਆ ਤਾਂ ਉਦੋਂ ਆ ਜਾਂਦੀ, ਉਦੋਂ ਤੇ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ। ਜੇ ਏਡੀ ਆਕੜ ਵਾਲੀ ਨਾ ਹੁਣ ਬਣਾ ਆਉਂਦੀ ਫਿਰ।
ਨਵ, ਤੇਰਾ ਫਿਰ ਕਿਦਾਂ ਦੁਕਾਨ ਦਾ ਕੰਮ ਚੱਲਦਾ, ਠੀਕ ਹੈ? ਤੇ ਅੱਜ ਫਿਰ ਤੂੰ ਗਈ ਨਹੀਂ?
ਮੰਮੀ, ਕੰਮ ਤੇ ਬੜਾ ਵਧੀਆ ਚੱਲਣ ਡਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਅੱਜ ਮੈਂ ਜਾਣਾ ਹੀ ਦਈ ਹਾਂ ਤਿਆਰ ਤਿਉਰ ਹੋਣ, ਤੇ ਤੁਹਾਡੇ ਵੱਲੋਂ ਪਤਾ ਲੱਗ ਗਿਆ ਫਿਰ ਤੇ ਮੈਂ ਤਾਂ ਕਰਕੇ ਗਈ ਨਹੀਂ ਆ। ਤੇ ਉਦਾਂ ਦੁਕਾਨ ਖੋਲੀ, ਕੁੜੀ ਆਈ ਹੈ, ਉੱਥੇ ਰੱਖੀ ਹੈ ਤੇ ਉਹ ਦਈ ਹੈ ਸਾਂਭਣ ਸੁੰਭਣ, ਤੇ ਜੇ ਮੈਂ ਇਧਰੋਂ ਫ੍ਰੀ ਹੋ ਗਈ ਟਾਈਮ ਨਾਲ ਤੇ ਫਿਰ ਮੈਂ ਜਾਵਾਂਗੀ।
ਨਵ, ਆਪ ਦੁਕਾਨ ਤੇ ਜਾਇਆ ਕਰ, ਮੇਰਾ ਕੁੜੀਆਂ ਦੇ ਸਿਰ ਤੇ ਨਾ ਛੱਡਿਆ ਕਰ ਦੁਕਾਨ।
ਨਹੀਂ ਨਹੀਂ ਮੰਮੀ, ਮੈਂ ਆਪ ਹੀ ਜਾਣਾ ਵਾ। ਮੈਂ ਤੁਹਾਨੂੰ ਦੱਸਣ ਤੇ ਦਈ ਆ ਕਿ ਮੈਂ ਚੱਲੀ ਹਾਂ ਤੇ ਬਸ ਤੁਹਾਡੇ ਵੱਲੋਂ ਸੁਣ ਲਿਆ ਤੇ ਮੈਂ ਤਾਂ ਕਰਕੇ ਫਿਰ ਗਈ ਨਹੀਂ, ਤੇ ਹੁਣ ਮੈਂ ਚੱਲ ਜਾਣਾ ਵਾ, ਨਾਲੇ ਉਹ ਵੀ ਚੰਗੀਆਂ ਨੇ।
ਠੀਕ ਹੈ। ਆਹੋ ਚੱਲ ਭਾਵੇਂ ਪੁੱਤ ਚੰਗੀਆਂ ਵੀ ਹੋਣ ਨਾ, ਫਿਰ ਵੀ ਦੁਕਾਨਦਾਰੀ ਦਾ ਜਿਹੜਾ ਕੰਮ ਹੈ ਨਾ ਉਹ ਆਪ ਹੀ ਸਾਂਭੀਦਾ, ਕੁੜੀਆਂ ਤੇ ਅੱਗੋਂ ਗਾਂਹ ਹੀ ਰੱਖੀਆਂ ਨੇ ਨਾ।
ਹਾਂਜੀ। ਆਹੋ ਮੰਮੀ, ਚਲੋ ਕੋਈ ਗੱਲ ਨਹੀਂ, ਨਾਲੇ ਭਰੋਸਾ ਵੀ ਹੁੰਦਾ ਹੀ ਆ ਬੰਦੇ ਦੇ ਉੱਤੇ।
ਆਹੋ ਇਹ ਤੇ ਗੱਲ ਹੈ ਹੀ ਹੈ।
ਆਹੋ, ਜੇ ਆਪਾਂ ਕਿਸੇ ਨੂੰ ਆਪਣੇ ਨਾਲ ਅਲੱਗ ਸਮਝਾਂਗੇ ਤੇ ਅਗਲੇ ਨੇ ਵੀ ਕਹਿਣਾ ਇਹ ਕਿਹੜਾ ਸਾਡਾ ਕਰਦੇ ਨੇ। ਜਦੋਂ ਅਸੀਂ ਆਪਣੇ ਪਰਿਵਾਰ ਦੇ ਉਹਨਾਂ ਨੂੰ ਮੈਂਬਰ ਸਮਝਾਂਗੇ ਤੇ ਅਗਲੇ ਵੀ ਆਪਣਾ ਕੰਮ ਸਮਝ ਕੇ ਕੰਮ ਕਰਦੇ ਨੇ।
ਚਲੋ ਠੀਕ ਹੈ ਪੁੱਤ।
ਬਾਕੀ ਨਾਲੇ ਮੰਮੀ ਉਹ ਕੁੜੀ ਸਿਆਣੀ ਹੈ ਤੇ ਹੈ ਵੀ ਆਪਣੇ ਲਾਗੇ ਪਿੰਡ ਦੀ ਹੈ ਅਗਲੇ।
ਆਹੋ ਚੱਲ ਪੁੱਤ, ਲਾਗੇ ਬੰਨੇ ਦੀ ਹੋਏ ਤੇ ਫਿਰ ਪੂਰਾ ਵਿਸ਼ਵਾਸ ਹੁੰਦਾ ਅਗਲੇ ਤੇ।
ਹੂੰ ਮੈਂ ਤੈਨੂੰ ਆਨਾ ਵੀ ਘਰ ਦੀ ਤੂੰ ਟੈਨਸ਼ਨ ਨਾ ਲਿਆ ਕਰ, ਕਿਉਂਕਿ ਮੰਮੀ ਕੰਮ ਬੜਾ ਵਧੀਆ ਚੱਲਿਆ ਉੱਥੇ।
ਚਲੋ ਵਧੀਆ ਪੁੱਤ ਚੱਲਿਆ ਤੇ।
ਉਹ ਨਾਲੇ ਪਿੰਦਰ ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਨੇ ਤੇ ਧੀਆਂ ਵੀ ਪੜ੍ਹੀਆਂ ਲਿਖੀਆਂ ਨੇ ਲੜਕੀਆਂ ਸਾਰੀਆਂ, ਤੇ ਸਮਝਦਾਰ ਨੇ, ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਸਮਝਦਾ ਵੀ ਮੇਰੀ ਜ਼ਿੰਮੇਵਾਰੀ।
ਹੋਰ ਹੂੰ ਹੁਣ ਇਹ ਆ ਵੀ ਪਹਿਲਾਂ ਵਾਲੀ ਗੱਲ ਹੈ ਨਹੀਂ।
ਹਾਂਜੀ ਹਾਂਜੀ।
ਪਹਿਲਾਂ ਹੁੰਦਾ ਇਹ ਹੈ ਵੀ ਸਾਡੇ ਜਿਹੜੇ ਲੋਕ ਆ ਨਾ, ਸਾਡੇ 'ਚ ਜ਼ਿਆਦਾ ਹੁੰਦਾ ਹੈ ਵੀ ਨਹੀਂ ਜੀ ਘਰੋਂ ਜਨਾਨੀ ਨੇ ਬਾਹਰ ਜਾ ਕੇ ਕੰਮ ਨਹੀਂ ਕਰਨਾ।
ਬਿਲਕੁਲ।
ਤੇ ਹੁਣ ਵੇਖ ਲੈ ਸਭ ਕਰਦੇ ਹੀ ਨੇ।
ਮੈਂ ਨਾ ਵੀ ਤੁਸੀਂ ਹਾਂ ਗੱਲ ਆਂਦੇ ਜੇ, ਹੁਣ ਆਪਣੇ ਦਫ਼ਤਰ 'ਚ ਹੀ ਵੇਖ ਲਓ ਜਿੱਥੇ ਮੈਂ ਜਾਂਦਾ ਵਾਂ, ਉਹਦੇ ਅੱਧਾ ਡਿਪਾਰਟਮੈਂਟ ਜੈਂਟਸ ਆ, ਅੱਧਾ ਜਿਹੜਾ ਲੇਡੀਜ਼ ਆ, ਤੇ ਇਕੁਅਲ ਆ ਸਾਰਾ ਕੁਝ, ਰਿਸਪੈਕਟ ਆ, ਹਰੇਕ ਬੰਦਾ ਆਪਣੀ ਰਿਸਪੌਂਸਿਬਿਲਟੀ ਸਮਝਦਾ।
ਹੂੰ। ਹੂੰ
ਵਧੀਆ ਵਾ ਅੱਜ ਕੱਲ, ਮਤਲਬ ਹਰੇਕ ਬੰਦਾ ਚਾਹੁੰਦਾ ਵੀ ਮੈਂ ਕੰਮ ਸਿੱਖ ਕੇ ਅੱਗੇ ਵਧਾਂ।
ਹੂੰ ਪਹਿਲਾਂ ਜਿਹੜੀ ਨਾ ਸੋਚ ਪੁਰਾਣੀ ਰੱਖਦੇ ਹੁੰਦੇ ਸੀ ਵੀ ਨਹੀਂ ਜੀ ਹਾਂ ਉਹ ਨਹੀਂ ਕਰਨਾ, ਉਹ ਨਹੀਂ ਕਰਨਾ।
ਹਾਂਜੀ ਹਾਂਜੀ।
ਪਿੰਦਰ, ਤੁਸੀਂ ਲੋਕਾਂ ਦੀ ਛੱਡੋ, ਇੱਥੇ ਤੇ ਆਪਣੇ ਪੜ੍ਹੇ ਲਿਖੇ ਆਂਦੇ ਹੁੰਦੇ ਸੀ ਵੀ ਇਹ ਕੰਮ ਨਹੀਂ ਕਰਨਾ, ਸਾਡੀ ਬੇਇੱਜ਼ਤੀ ਹੁੰਦੀ ਹੈ।
ਉਹ ਭਾਬੀ ਜੀ ਛੱਡੋ ਇਹ ਗੱਲ ਨੂੰ, ਪੜ੍ਹੇ ਲਿਖੇ ਵੀ ਇਨਸਾਨ ਹੀ ਹੁੰਦੇ ਆ, ਗਲਤੀਆਂ ਤਾਂ ਉਹਨਾਂ ਕੋਈ ਹੋ ਜਾਂਦੀਆਂ ਨੇ, ਤੇ ਜੇਕਰ ਇਨਸਾਨ ਗਲਤੀ ਕਰਨ ਨਾਲੋਂ ਮਾਫ ਕਰਨ ਵਾਲਾ ਵੱਡਾ ਹੁੰਦਾ।
ਪਰ ਫਿਰ ਵੀ ਲਵ,
ਤੇ ਤੁਸੀਂ ਹੁਣ ਇਹ ਨਾ ਦਿਲ ਚੋਂ ਛੱਡ ਦਿਓ ਗੱਲ, ਨਾ ਇਦਾਂ ਆਪਾਂ ਗੱਲ ਨੂੰ ਖਿੱਚੀਏ। ਕਿਉਂ ਮੰਮੀ, ਗੱਲ ਸਹੀ ਹੈ ਕਿ ਗਲਤ ਆ?
ਆ ਇਹ ਤੇ ਗੱਲ ਪੁੱਤ ਠੀਕ ਹੈ।
ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈ ਨਾ ਭੁਲਾਉਣ ਦੀ, ਪਰ ਉਹ ਗੱਲਾਂ ਬਾਰ-ਬਾਰ ਚੇਤੇ ਆ ਹੀ ਜਾਂਦੀਆਂ ਨੇ।
ਚਲੋ ਮੈਂ ਹੁਣ ਤੁਹਾਨੂੰ ਕੀ ਕਹਿ ਸਕਦਾ ਵਾਂ, ਇਹ ਤਾਂ ਤੁਹਾਨੂੰ ਪਿੰਦਰ ਹੀ ਹੁਣ ਸਮਝਾ ਸਕਦਾ ਵਾ। ਕਿਉਂ ਵੀ ਪਿੰਦਰ?
ਨਹੀਂ ਗੱਲ ਤੇ ਚਲੋ ਤੇਰੀ ਠੀਕ ਆ, ਪਰ ਫਿਰ ਵੀ ਜਦੋਂ ਗੰਢ ਪੈ ਜੇ ਫਿਰ ਰੜਕਦੀ ਤੇ ਹੈਗੀ ਆ ਨਾ।
ਚਲੋ ਉਹ ਤਾਂ ਮੈਂ ਮੰਨਦਾ ਵਾਂ ਵੀ ਕੋਈ ਵੀ ਚੀਜ਼ ਆ, ਪਰ ਜੇ ਆਪਾਂ ਕੋਸ਼ਿਸ਼ ਕਰੀਏ ਤੇ ਫਿਰ ਹੀ ਉਹ ਚੀਜ਼ ਦਾਗ ਮਿਟੇਗਾ। ਜੇ ਆਪਾਂ ਕਹੀਏ ਵੀ ਆਪਾਂ ਇਹ ਕਰ ਹੀ ਨਹੀਂ ਸਕਦੇ ਤੇ ਫਿਰ ਹੋਵੇਗਾ ਕਿੱਦਾਂ?
ਹਾਂ। ਆਹ ਨਹੀਂ ਚੱਲ ਇਹ ਆ ਵੀ ਅੱਗੇ ਵਧਣਾ ਚਾਹੀਦਾ।
ਵਧਣਾ ਚਾਹੀਦਾ ਵਾ, ਪਿਛਲੀ ਗੱਲਾਂ ਨੂੰ ਛੱਡ ਕੇ।
ਹੂੰ
ਚਲੋ ਹੋ ਜਾਂਦੀਆਂ ਨੇ ਸਮੇਂ ਨਾਲ ਗਲਤੀਆਂ ਸਭ ਕੋਲ ਹੁੰਦੀਆਂ ਨੇ, ਉਹ ਛੱਡ ਕੇ ਅੱਗੇ ਵੱਧ ਜਾਣਾ ਚਾਹੀਦਾ।
ਲਵ ਅਸੀਂ ਤੇ ਇੱਥੇ ਵੀ ਨਹੀਂ ਕਰਦੇ ਹੁੰਦੇ, ਜੇ ਤੁਸੀਂ ਕੁਝ ਕਹਿੰਦੇ ਸੀ ਤਾਂ ਵੀ ਇਹਨੇ ਵੀ ਚੱਲ ਕੋਈ ਗੱਲ ਨਹੀਂ।
ਚਲੋ
ਤੇ ਨਾਲੇ ਹੁਣ ਅਸੀਂ ਗ- ਪਿਛਲੀਆਂ ਗੱਲਾਂ ਛੱਡ ਕੇ ਫੇਰ ਹੀ ਆਏ ਆ ਇੱਥੇ।
ਜੇ ਅਸੀਂ ਉਹ ਚੇਤਾ ਰੱਖਦੇ ਨਾ ਤੇ ਅਸੀਂ ਇੱਥੇ ਆਉਣਾ ਵੀ ਨਹੀਂ ਸੀ।
ਦੇਖੋ ਭਾਬੀ ਜੀ, ਆਉਣਾ ਹੀ ਤੁਹਾਡਾ ਆਪਣਾ ਘਰ ਹੀ ਤੇ ਤੁਹਾਡਾ ਫਰਜ਼ ਵੀ ਬਣਦਾ ਸੀ। ਜਿੰਨੇ ਮੰਮੀ ਜੀ ਸਾਨੂੰ ਆ, ਉਨੇ ਤੁਹਾਨੂੰ ਆ।
ਹਾਂ,
ਇਹਨਾਂ ਦੇ ਮੂੰਹ ਨੂੰ ਹੀ ਅਸੀਂ ਆਏ ਆ, ਨਹੀਂ ਤੇ ਸਾਡਾ ਘਰ ਇਹ ਕਾਹਦਾ ਵਾ ਜਿੱਦਾਂ ਸਾਨੂੰ ਧੱਕੇ ਮਾਰ ਕੇ ਕੱਢਿਆ ਸੀ ਨਾ ਤੁਸੀਂ।
ਚੱਲ ਪੁੱਤ ਕੋਈ ਗੱਲ ਨਹੀਂ, ਪਿਛਲੀਆਂ ਗੱਲਾਂ ਛੱਡੋ ਹੁਣ, ਗਾਂਹ ਉਹ ਗੱਲਾਂ ਬਾਰ-ਬਾਰ ਲਿਆਈਏ ਤੇ ਫਿਰ ਗਾਂਹ ਅੱਗੇ ਨਹੀਂ ਵਧੀਦਾ। ਜੋ ਹੋ ਗਿਆ ਨਾ ਮਿੱਟੀ ਪਾਓ।
ਹੁਣ ਮੰਨ ਲਓ ਇਦਾਂ ਤੁਸੀਂ ਗੱਲਾਂ ਕਰੋਗੇ, ਫਿਰ ਗੁਰਲੀਨ ਨੇ ਫਿਰ ਸੁਣ ਲਿਆ ਤੇ ਫਿਰ ਤੁਹਾਡਾ ਆਪਸ ਵਿੱਚ ਕਿਉਂ ਪਿੰਦਰ, ਸਹੀ ਹੈ ਗੱਲ ਕਿ ਗਲਤ ਆ?
ਹਾਂ,
ਤੇ ਇੰਨਾ ਚੰਗਾ ਤੁਸੀਂ ਇਹ ਗੱਲ ਤੇ ਮਿੱਟੀ ਪਾਓ, ਹੋਰ ਕੋਈ ਗੱਲ ਕਰੋ।
ਉਹੋ ਹੀ ਤੇ ਆਖਿਆ ਵਾ, ਜੋ ਹੋ ਗਿਆ ਹੋ ਗਿਆ।
ਆਹੋ, ਚੱਲ ਕੋਈ ਗੱਲ ਨਹੀਂ।
ਲਵ, ਨਾਲੇ ਮੈਂ ਤੈਨੂੰ ਫੋਨ ਕਰਨ ਡਿਆ ਹਾਂ, ਤੂੰ ਫੋਨ ਹੀ ਨਹੀਂ ਚੁੱਕਦਾ ਮੇਰਾ।
ਪਿੰਦਰ, ਫੋਨ ਕੀ ਚੁੱਕਣਾ ਸੀ, ਛੇਤੀ ਛੇਤੀ ਫੋਨ ਤੇ ਗੱਡੀ 'ਚ ਰਹਿ ਗਿਆ। ਠੀਕ ਠੀਕ, ਇੱਕ ਮਿੰਟ ਮੈਂ ਆਇਆ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਨਹੀਂ ਨਹੀਂ, ਇੰਨਾ ਜ਼ਿਆਦਾ ਨਹੀਂ ਆਇਆਗਾ, ਇਹ ਆ ਵੀ ਬਚਾਅ ਹੋ ਗਿਆ, ਮਾਸ ਪੱਟ ਆਇਆ ਵਾ। ਓਹੋ ਦੀਦੀ, ਮੈਂ ਦੱਸੋ ਜੇ ਕੋਈ ਸੀਰੀਅਸ ਹੁੰਦਾ ਤੇ ਤੁਹਾਨੂੰ ਮੈਂ ਦੱਸਣਾ ਹੀ ਦੱਸਣਾ ਕਿਉਂ ਨਹੀਂ ਹੈਗਾ। ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਜ਼ਿਆਦਾ ਚਿੰਤਾ ਵਾਲਾ ਕੰਮ ਨਹੀਂ ਆ। ਪਰਹੇਜ਼ ਕੀਤਿਆਂ ਦੇ ਦਸ ਕੁ ਦਿਨਾਂ ਦੇ ਵਿੱਚ ਜਿਹੜਾ ਠੀਕ ਹੋ ਜਾਊਗਾ ਬਿਲਕੁਲ। ਨਹੀਂ ਨਹੀਂ, ਬੜੀ ਕਿਰਪਾ ਗੁਰੂ ਰਾਮਦਾਸ ਨੇ ਬਚਾ ਕੀਤਾ ਜੀ। ਆ ਮੈਂ ਕਰਾਉਣਾ ਤੁਹਾਡੀ ਮੰਮੀ ਨਾਲ ਗੱਲ, ਉਹ ਨਾ ਅਹ, ਪਿੰਦਰ ਤੇ ਨਾਵਾ ਇਹ ਬੈਠੇ ਆ ਤੇ ਮੈਂ ਕਰਾਉਣਾ ਤੁਹਾਡੀ ਬਾਅਦ ਚ ਗੱਲ ਕਰਾਉਂਦਾ ਜੀ। ਹੋਰ ਭਾਈ ਦਾ ਆਇਆ ਫੋਨ ਫਾਨ? ਅੱਛਾ, ਅਗਲੇ ਮਹੀਨੇ ਆਉਣਗੇ। ਚਲੋ ਠੀਕ ਹੈ, ਹਾਂਜੀ ਹਾਂਜੀ, ਕਰਾਉਣਾ ਬਾਅਦ ਚ ਮੈਂ ਤੁਹਾਡੀ। ਠੀਕ ਜੀ। ਵੇਲਾ ਦੀਦੀ ਨੂੰ ਕਿੰਨੀ ਟੈਨਸ਼ਨ ਆ, ਉਹ ਮੰਨਣ ਨਹੀਂ ਡੇ ਵੀ ਸੀਰੀਅਸ ਨਾ ਹੋਏ ਕੋਈ ਮੈਟਰ।
ਨਹੀਂ, ਮੈਂ ਨਹੀਂ ਪੀਣੀ।
ਇਹ ਥੋੜੀ ਗੱਲ ਹੈ ਨਵ, ਅੱਗੇ ਤੂੰ ਪਾਣੀ ਵੀ ਨਹੀਂ ਪੀਤਾ ਹੈਗਾ, ਲੱਗਦਾ ਮੈਨੂੰ ਗੁੱਸੇ ਆ। ਤੇ ਪਿਛਲੀਆਂ ਗੱਲਾਂ ਛੱਡੋ, ਚਾਹ ਫੜ ਮੇਰਾ ਪੁੱਤ।
ਨਹੀਂ ਮੰਮੀ, ਵੈਸੇ ਮੇਰਾ ਦਿਲ ਹੀ ਨਹੀਂ ਕਰਨ ਦਿਆ ਪੀਣ ਨੂੰ।
ਨਹੀਂ, ਤੂੰ ਫੜ ਮੇਰਾ ਪੁੱਤ ਚਾਹ, ਭਾਵੇਂ ਇੱਕ ਘੋਟੀ ਭਰ, ਇਹ ਥੋੜੀ ਗੱਲ ਹੈ।
ਚਲੋ ਠੀਕ ਹੈ ਮੰਮੀ, ਹੁਣ ਨਾ ਅਸੀਂ ਫਿਰ ਚੱਲਦੇ ਆਂ, ਜਾ ਕੇ ਆਪਣਾ ਕੋਈ ਕੰਮ ਕਰ ਵੇਖੀਏ, ਤੇ ਤੁਸੀਂ ਕਰੋ ਰੈਸਟ ਤੇ ਧਿਆਨ ਰੱਖਿਓ ਆਪਣਾ ਹੁਣ।
ਕੋਈ ਨਹੀਂ ਪੁੱਤ, ਰੱਖ ਲਾ।
ਹਾਂਜੀ, ਕੋਈ ਨਹੀਂ, ਪੈ ਜਾਓ ਲੰਮੇ।
ਆਹ ਕਰਦੇ ਠਾਂ। ਚਲੋ ਠੀਕ ਆ ਮੰਮੀ ਫਿਰ।
ਠੀਕ ਹੈ ਪੁੱਤ।
ਚੱਲ ਠੀਕ ਆ ਲਵ, ਚੱਲਦੇ ਆ ਫਿਰ ਅਸੀਂ।
ਬਹਿ ਜਾਓ, ਚਾਹ ਤੇ ਪੀ ਲਓ।
ਚਾਹ ਪੀ ਲਈਏ ਤੇ ਬਾਕੀ ਮੰਮੀ ਦਾ ਧਿਆਨ ਰੱਖਿਓ ਚੰਗਾ।
ਚਲੋ ਠੀਕ ਆ। ਮੈਂ ਨਾ ਪਿੰਦਰ, ਘਬਰਾਉਣ ਦੀ ਜ਼ਰੂਰਤ ਨਹੀਂ ਆ, ਤੂੰ ਵੀ ਚੱਕਰ ਚੁੱਕਰ ਮਾਰਦਾ ਰਹੀ ਨਾ।
ਆਹੋ, ਕੋਈ ਨਹੀਂ ਕੋਈ ਨਹੀਂ, ਆਵਾਂਗਾ, ਜੇ ਕਿਸੇ ਚੀਜ਼ ਦੀ ਲੋੜ ਹੋਏਗੀ ਤੇ ਦੱਸ ਦੀ।
ਚਲ ਠੀਕ ਹੈ, ਤੇ ਫੋਨ ਫਾਨ ਵੀ ਚੁੱਕ ਲਿਆ ਕਰਨਾ।
ਕੋਈ ਨਹੀਂ ਕੋਈ ਨਹੀਂ, ਚੁੱਕ ਲਾਂਗਾ, ਚੁੱਕਣਾ ਕਿਉਂ ਨਹੀਂ ਆ।
ਠੀਕ ਹੈ।
ਪਿੰਦਰ, ਮੇਰੇ ਮਨ ਵਿੱਚ ਨਾ ਇੱਕ ਗੱਲ ਆਉਂਦੀ ਹੈ, ਜੇ ਤੁਸੀਂ ਕਹਿੰਦੇ ਹੋ ਤੇ ਕਵਾਂ ਤੁਹਾਨੂੰ?
ਹੂੰ ਦੱਸ।
ਮੈਂ ਆਨੀ ਮੰਮੀ ਨੂੰ ਆਪਾਂ ਆਪਣੇ ਵੱਲ ਨਾ ਲੈ ਜਾਈਏ। ਇਹ ਤੇ ਦੋਵੇਂ ਜੀ ਡਿਊਟੀ ਤੇ ਚੱਲ ਜਾਂਦੇ ਨੇ ਤੇ ਮਗਰੋਂ ਕੌਣ ਸਾਂਭੇਗਾ ਮੰਮੀ ਨੂੰ? ਡੈਡੀ ਬਾਹਰ ਦਾ ਵੇਖਣਗੇ ਜਾਂ ਮੰਮੀ ਦਾ ਧਿਆਨ ਰੱਖਣਗੇ?
ਗੱਲ ਤੇ ਤੇਰੀ ਸਹੀ ਹੈ ਵੈਸੇ।
ਤੇ ਤੁਸੀਂ ਲਵ ਨਾਲ ਕਰੋ ਹਾਂ ਗੱਲ, ਤੇ ਆਪਾਂ ਉੱਧਰ ਲੈ ਜਾਂਦੇ ਮੰਮੀ ਨੂੰ।
ਚੱਲ ਇਦਾਂ ਕਰ, ਆ ਹਾਂ ਨਾਲ ਹੀ ਤੇ ਉਰਲੇ ਬੰਨੇ ਆਵਾਜ਼ ਮਾਰ ਲੈਣਾ ਡਰਾਇੰਗ ਰੂਮ 'ਚ ਤੇ ਕਰ ਲੈਨੇ ਆ ਲਵ ਨਾਲ ਗੱਲ।
ਚਲ ਆ ਜਾਓ ਫਿਰ, ਪੁੱਛ ਲੈਨੇ ਇੱਕ ਵਾਰ।
ਤੇ ਮੇਰੀ ਨਾਲ ਇੱਕ ਗੱਲ ਹੋਰ ਸੁਣ, ਪਿਛਲੀਆਂ ਗੱਲਾਂ ਨੂੰ ਛੱਡ ਦੇ। ਐਵੇਂ ਐਵੇਂ ਬਾਰ-ਬਾਰ ਉੱਥੇ ਕਿੱਦਾਂ ਡਈ ਹੈ?
ਯਾਰ ਛੱਡ ਕੇ ਕਹਿੰਦੀ ਆ ਮੈਂ। ਉਹ ਲਵ ਬਹੁਤੀਆਂ ਸਿਆਣੀਆਂ ਗੱਲਾਂ ਕਰਨ ਦਿਆ ਸੀ ਨਾ, ਤੇ ਮੈਂ ਤਾਂ ਕਰਕੇ ਉਹਨੂੰ ਸੁਣਾਇਆ ਸੀ ਵੀ ਉਹ ਟਾਈਮ ਚੇਤਾ ਕਰ ਜਦੋਂ ਤੂੰ ਗੱਲਾਂ ਕਰਦਾ ਹੁੰਨਾ ਹਾਂ।
ਪਰ ਟਾਈਮ ਵੇਖੀਦਾ ਹੁੰਦਾ, ਹੁਣ ਮੰਮੀ ਠੀਕ ਨਹੀਂ ਹੈ ਤੇ ਉਹ ਵਿਚਾਰੇ ਹਨਾ ਕਿੱਦਾਂ ਸੋਚਣਗੇ।
ਚਲੋ ਕੋਈ ਗੱਲ ਨਹੀਂ।
ਨਾ ਤੂੰ ਚਾਹ ਪੀਣ ਡਈ ਹੈ, ਇਦਾਂ ਥੋੜਾ ਕਰੀਦਾ।
ਚਲੋ
ਜਦੋਂ ਆ ਹੀ ਗਏ ਨਾ ਸਭ ਕੁਝ ਭੁਲਾ ਕੇ, ਤੇ ਉਹ ਵਾਲੀ ਗੱਲ ਤੇ ਮਿੱਟੀ ਪਾਓ।
ਚਲੋ ਠੀਕ ਹੈ, ਕੋਈ ਨਹੀਂ, ਆਓ ਕਰੀਏ ਗੱਲ ਉਹਨਾਂ ਨਾਲ।
ਚੱਲ ਆ ਜਾ, ਤੂੰ ਇੱਧਰ ਬਹਿ ਹਾਂ ਤੇ ਮੈਂ ਆਵਾਜ਼ ਮਾਰਦਾ, ਇੱਧਰ ਹੀ ਲੈ ਆਉਂਦੇ ਆ।
ਚਲੋ।
ਲਵ, ਉਰੇ ਤੇਰੇ ਨਾਲ ਗੱਲ ਕਰਨੀ ਇੱਕ।
ਹਾਂਜੀ ਦੱਸੋ।
ਆ ਜਾ ਇੱਥੇ,
ਅੱਛਾ, ਪਤਾ ਨਹੀਂ ਕਿਹੜੀ ਸਲਾਹ ਕਰਨ ਡਏ ਨੇ। ਰੱਬ ਸੁੱਖ ਰੱਖੇ, ਮਸਾਂ ਹੀ ਕਿਤੇ ਇਕੱਠੇ ਹੋਣ ਡਏ ਨੇ।
ਆ ਜਾ ਲਵ। ਅਸੀਂ ਨਾ ਅਸੀਂ ਨਾ ਦੋਵਾਂ ਨੇ ਸਲਾਹ ਕੀਤੀ ਏ ਵੀ ਤੁਸੀਂ ਤੇ ਦੋਵਾਂ ਜੀਆਂ ਨੇ ਚੱਲ ਜਾਂਦਾ ਨਾ ਡਿਊਟੀ ਤੇ, ਤੇ ਨਵਦੀਪ ਕਹਿਣ ਡਈ ਵੀ ਮੰਮੀ ਨੂੰ ਜੇ ਅਸੀਂ ਲੈ ਜਾਈਏ ਤੇ।
ਹਾਂ ਦੱਸ ਪਿੰਦਰ, ਕਿਹੜੀ ਗੱਲ ਆ? ਹਾਂ ਪਿੰਦਰ, ਕਿੱਦਾਂ ਦੀ ਗੱਲ ਕਰਨ ਡਿਆ ਵਾਂ? ਆਪਾਂ ਕਿਹੜਾ ਇੱਥੇ ਸਾਹਮਣਾ ਨਹੀਂ ਮੰਮੀ ਨੂੰ ਜਾਂ ਉਹਨਾਂ ਦੀ ਕੇਅਰ ਨਹੀਂ ਕਰਨੀ ਹੈਗੀ।
ਲਵ ਇੱਧਰ ਆ। ਉਹ ਨਹੀਂ, ਸਾਂਭਣ ਦੀ ਗੱਲ ਨਹੀਂ ਹੈਗੀ, ਹੁਣ ਤੂੰ ਵੀ ਡਿਊਟੀ ਜਾਣਾ ਵਾ, ਕਿੰਨੀਆਂ ਕੁ ਛੁੱਟੀਆਂ ਕਰੋਗੇ?
ਵੇਖ, ਗੁਰਲੀਨ ਨੂੰ ਮੈਂ ਚੰਗੀ ਤਰ੍ਹਾਂ ਸਮਝਾਇਆ ਵਾ, ਉਹ ਇਹਦੇ ਲਈ ਜਿਹੜਾ ਵਾ ਕੁਝ ਵੀ ਕਰੂਗੀ। ਬਾਕੀ ਜੇ ਛੁੱਟੀਆਂ ਵੀ ਕਰਨੀਆਂ ਪੈਣਗੀਆਂ ਨਾ ਦੋ ਚਾਰ ਤੇ ਕਰ ਲੇਗੀ, ਆਖਰਾ ਚੱਲੀ, ਅੱਗੇ ਵੀ ਕਰ ਹੀ ਲੈਂਦੀ ਹੈ ਵਿੱਚ ਵਾਰ।
ਉਹ ਨਹੀਂ ਲਵ, ਫਿਰ ਕੀ ਹੈ ਯਾਰ, ਇੱਥੇ ਤੇ ਉੱਥੇ 'ਚ ਕੋਈ ਫਰਕ ਹੈ? ਨਾਲੇ ਹੁਣ ਤੂੰ ਇੱਧਰ ਆਪਣੀ ਤੇਰੀ ਨੌਕਰੀ ਮਸਾਂ ਬਚੀ ਸੀ, ਹੁਣ ਜੇ ਤੂੰ ਵੀ ਇਦਾਂ ਕਰੇਂਗਾ ਛੁੱਟੀਆਂ ਤੇ ਫੇਰ।
ਪਿੰਦਰ, ਮੈਂ ਤੇਰੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ ਜੋ ਤੂੰ ਕਹਿਣ ਡਿਆ ਵਾਂ, ਪਰ ਏਦਾਂ ਫਿਰ ਅਸੀਂ ਨੀ ਨਾ ਠੀਕ ਲੱਗੀਦਾ। ਮੰਮੀ ਦੇ ਮਨ 'ਚ ਕੀ ਆਏਗਾ? ਮੰਮੀ ਨੇ ਕਹਿਣਾ ਜੋ ਮੈਂ ਘਰ 'ਚ ਰਹਿੰਦੀ ਹਾਂ, ਨਾਲ ਹੱਥ ਵੰਡਾਉਂਦੀ ਹਾਂ ਕੰਮ, ਉਦੋਂ ਤੇ ਕੋਈ ਗੱਲ ਨਹੀਂ, ਅੱਜ ਮੈਂ ਦੋ ਚੌਂ ਦਿਨਾਂ ਲਈ ਜੇ ਮੰਜੀ ਤੇ ਬਹਿ ਗਈ ਹਾਂ ਤੇ ਇਹਨਾਂ ਨੇ ਮੈਨੂੰ ਉਧਰ ਧੱਕਤਾ ਵਾ। ਇਹ
ਉਹ ਨਹੀਂ ਮੰਮੀ ਇਦਾਂ ਕਹਿੰਦੇ ਯਾਰ, ਆਪਾਂ ਮੰਮੀ ਨੂੰ ਸਮਝਾ ਲਾਂਗੇ, ਨਾਲੇ ਮੰਮੀ ਸਮਝਦਾਰ ਨੇ।
ਪਿੰਦਰ ਵੀਰ, ਮੈਨੂੰ ਇਹ ਗੱਲ ਠੀਕ ਨਹੀਂ ਲੱਗਦੀ ਤੇ ਨਾਲੇ ਗੁਰਲੀਨ ਨੇ ਤੇ ਬਿਲਕੁਲ ਇਹ ਗੱਲ ਮੰਨਣੀ ਨਹੀਂ ਨਾ ਹੈਗੀ।
ਫਿਰ ਨਾ
ਨਾਲੇ ਲਵ ਉਹਨੇ ਵੀ ਡਿਊਟੀ ਤੇ ਜਾਇਆ ਕਰਨਾ, ਫਿਰ ਮੰਮੀ ਨੂੰ ਮਗਰੋਂ ਕੌਣ ਸਾਂਭੇਗਾ?
ਮੰਨਿਆ ਤੂੰ
ਕਿੰਨੀਆਂ ਕੁ ਛੁੱਟੀਆਂ ਕਰੋਗੇ?
ਗੱਲ ਤੇ ਤੁਹਾਡੀ ਠੀਕ ਹੈ, ਪਰ ਮੈਂ ਹੁਣ ਕੀ ਕਰ ਸਕਦਾ ਇਹਦੇ ਵਿੱਚ? ਇਦਾਂ ਮੈਨੂੰ ਠੀਕ ਨਹੀਂ ਲੱਗਣ ਡਿਆ ਹੈਗਾ, ਆਂਢ ਗੁਆਂਢ ਵੀ ਕੀ ਕਹੂਗਾ।
ਜੇ ਮੈਂ ਘਰ ਹੁੰਦੀ ਨਾ ਤੇ ਫਿਰ ਮੈਂ ਭਾਵੇਂ ਆ ਜਾਇਆ ਕਰਦੀ। ਹੁਣ ਮੈਂ ਵੀ ਹੁਣ ਉੱਥੇ ਜਾਂਦੀ ਆ ਤੇ ਫਿਰ ਮੇਰਾ ਵੀ ਨਹੀਂ ਨਾ ਘਰ ਰਿਹਾ ਸਰਨਾ, ਤੇ ਤਾਂ ਕਰਕੇ ਕਹਿੰਦੇ ਚੱਲ ਅਸੀਂ ਉੱਧਰ ਲੈ ਜਾਂਦੇ।
ਚੱਲ ਪਿੰਦਰ, ਤੂੰ ਵੇਲੇ ਕੁ ਵੇਲੇ ਚੱਕਰ ਮਾਰ ਜਿਆ ਕਰੀ ਮਗਰੋਂ।
ਉਹ ਮੈਂ ਤੇ ਆਵਾਂ ਕਰਾਂਗੇ, ਮੈਂ ਕਿਉਂ ਨਹੀਂ ਆਉਣਾ?
ਪਰ
ਪਰ ਜੇ ਇਦਾਂ ਚੱਲ ਜਾਂਦੇ ਤੇ ਵਧੀਆ ਹੈ ਹਨਾ।
ਆਹੋ, ਇਹ ਕਿ ਫਿਰ ਹਰ ਵਕਤ ਪਿੰਦਰ ਦੇ ਲਾਗੇ ਹੋਣਾ ਕਰਨਾ ਸੀ ਮੰਮੀ ਦੇ।
ਤੁਸੀਂ ਟੈਨਸ਼ਨ ਨਾ ਲਓ, ਇਹ ਨਹੀਂ ਆ ਵੀ ਅਸੀਂ ਪੱਕੀ ਰੱਖ ਲਾਂਗੇ। ਮੰਮੀ ਜਦੋਂ ਠੀਕ ਹੋ ਜਾਣਗੇ ਫੇਰ ਆ ਜਾਣਗੇ।
ਆਹੋ, ਜਾਂ ਕੋਲ ਹੋਏ ਬੰਦਾ ਜਾਂ ਉਧਰੋਂ ਆਉਣ ਵਿੱਚ ਟਾਈਮ ਲੱਗ ਹੀ ਜਾਂਦਾ ਵਾ, ਫਿਰ ਕਿਸੇ ਵਕਤ ਬੰਦੇ ਨੇ ਪਾਣੀ ਪੂਣੀ ਪੀਣਾ ਹੁੰਦਾ ਤੇ ਡੈਡੀ ਕਿੰਨਾ ਕੁ ਕਰਨਗੇ।
ਆਹੋ। ਹੁਣ ਹੂੰ
ਯਾਰ ਬਹੁਤੀ ਗੱਲ ਹੋ ਗਈ ਨਾ ਪਿੰਦਰ, ਇੱਕ ਦੋ ਦਿਨ ਵੇਖ ਲੈਨੇ ਆ, ਨਹੀਂ ਤੇ ਫਿਰ ਗੁਰਲੀਨ ਨੂੰ ਕੋਈ ਹਫਤਾ ਦਸ ਦਿਨ ਛੁੱਟੀਆਂ ਲੈ ਲਾਂਗੇ। ਤੇ ਨਾਲੇ ਨਾ ਪਿੰਦਰ ਇੱਕ ਗੱਲ ਹੋਰ ਆ, ਅੱਗੇ ਵੀ ਸਾਡੀ ਇੰਨੀ ਥੂ ਥੂ ਹੋਈ ਆ ਸਾਰੇ ਪਿੰਡ 'ਚ, ਤੇ ਲੋਕਾਂ ਨੇ ਮੁੜ ਕੇ ਹੋਰ ਗੱਲਾਂ ਕਰਨੀਆਂ ਨੇ ਵੀ ਇਹਨਾਂ ਕੋਲ ਮਾਂ ਹੀ ਨਹੀਂ ਹੁਣ ਸਾਂਭੀ ਗਈ, ਜੇ ਵਿਚਾਰੀ ਤੇ ਬਜ਼ੁਰਗ ਦੇ ਸੱਟ ਲੱਗ ਹੀ ਗਈ ਆ ਤੇ ਇਹਨਾਂ ਉਧਰ ਧੱਕਤਾ ਵਾ, ਤੇ ਏਦਾਂ ਨਹੀਂ ਉਹ ਪਿੰਦਰ ਹੋਣਾ ਹੈਗਾ। ਜੇ ਬਹੁਤੀ ਗੱਲ ਤੂੰ ਉਹਨਾਂ ਦਾ ਰਲ ਮਿਲ ਕੇ ਕਰ ਲਈਏ, ਮੈਂ ਕਹਿੰਦਾ ਤੁਸੀਂ ਸਗੋਂ ਇੱਧਰ ਆ ਜਾਓ। ਹਾਂ
ਹਾਂ, ਜਿਹੜੀ ਤੂੰ ਗੱਲ ਕਰਨ ਡਿਆ ਨਾ, ਇਹ ਗੱਲ ਝੂਠੀ ਆ ਵੀ ਇੱਧਰ ਆ ਜਾਓ। ਉਦਾਂ ਤੂੰ ਸਲਾਹ ਕਰ ਲਈ ਤੇ ਵੇਖ ਲਈ, ਜੇ ਹਨਾ ਆਖੋਗੇ ਤੇ ਲੈ ਜਾਂਗੇ। ਬਾਕੀ ਇਹ ਨਹੀਂ ਵੀ ਧੱਕੇਸ਼ਾਹੀ ਏ।
ਪਿੰਦਰ ਮੈਂ ਤੇਰੀ ਗੱਲ ਸਾਰੀ ਸਮਝ ਗਿਆ ਵਾ, ਸਲਾਹ ਦੀ ਕੋਈ ਇਹ 'ਚ ਚੱਕਰ ਨਹੀਂ ਹੈਗਾ, ਪਰ ਤੂੰ ਥੋੜਾ ਜਿਹਾ ਸਾਡੀ ਜਗ੍ਹਾ ਤੇ ਆਣ ਕੇ ਵੀ ਸੋਚ ਨਾ।
ਮੈਂ ਸਿਰਫ ਮੰਮੀ ਕਰਕੇ ਡਿਆ, ਬਾਕੀ ਚਲ ਉਦਾਂ ਤੇ ਆਪਾਂ ਨੂੰ ਐਡੀ ਕੋਈ ਗੱਲ ਹੀ ਨਹੀਂ ਆ। ਟਾਈਮ ਪਾਸ।
ਤੇ ਗੁਰਲੀਨ ਨੇ ਵੀ ਤੈਨੂੰ ਪਤਾ ਮੰਨਣਾ ਨਹੀਂ, ਉਹਨੇ ਕਦੇ ਵੀ ਇਹ ਗੱਲ ਨੂੰ ਨਹੀਂ ਮੰਨਣਾ ਹੈਗਾ ਵੀ ਏਦਾਂ ਹੋਵੇ।
ਚੱਲ ਫਿਰ ਕੋਈ ਗੱਲ ਨਹੀਂ ਆ।
ਹਾਂ।
ਤੇ ਇਦਾਂ ਕਰੀ, ਸਾਡੇ ਕਰਕੇ ਐਵੇਂ ਘਰ 'ਚ ਲੜਾਈ ਨਾ ਪਈ। ਹੁਣ ਜੇ ਕੋਈ ਗੱਲਬਾਤ ਹੋਏਗੀ ਤੇ ਮਿੱਟੀ ਪਾਵੋ ਤੇ ਬਾਕੀ ਕੋਈ ਨਹੀਂ, ਅਸੀਂ ਸਾਥ ਦੇਵਾਂਗੇ ਪੂਰਾ। ਉਹ ਤਾਂ ਸਿਰਫ ਨਵਦੀਪ ਡਈ ਸੀ ਵੀ ਚੱਲ ਆਪਾਂ ਇਦਾਂ ਕਰ ਲੈਨੇ ਆ।
ਚਲੋ ਫਿਰ ਬਾ- ਬਾਕੀ ਮੈਂ ਤੁਹਾਡੀ ਗੱਲ ਵੀ ਮੰਨਦਾ ਵਾ, ਫਿਰ ਹੀ ਮੈਂ ਇੱਕ ਵਾਰੀ ਗੁਰਲੀਨ ਨਾਲ ਗੱਲ ਕਰਕੇ ਵੇਖ ਲਾਂਗਾ ਕਿ ਕੀ ਕਹਿੰਦੀ ਆ।
ਹੂੰ। ਚੱਲ ਵੇਖ ਲਈ, ਕੋਈ ਨਹੀਂ ਕੋਈ ਨਹੀਂ।
ਲਵ, ਕੀ ਆਖਣ ਡਿਆ ਸੀ ਪਿੰਦਰ?
ਉਹ ਮੰਮੀ ਨੇ ਨਹੀਂ ਕੁਝ ਨਹੀਂ ਕਹਿਣ ਡਿਆ ਹੈਗਾ।
ਮੈਨੂੰ ਤਾਂ ਆਵਾਜ਼ ਆਉਣ ਡਈ ਸੀ ਕਿ ਜਿਵੇਂ ਕੋਈ ਸਲਾਹ ਕਰਨ ਡਏ ਹੋ।
ਉਹ ਨਹੀਂ ਮੰਮੀ, ਸਲਾਹ ਨਹੀਂ ਕਰਨ ਦੇ। ਪਿੰਦਰਾਂ ਦਾ ਇਹ ਵੀ ਜੇ ਕੋਈ ਪੈਸੇ ਧੇਲੇ ਦੀ ਜ਼ਰੂਰਤ ਹੈਗੀ ਹੈ ਤਾਂ ਮੈਨੂੰ ਦੱਸ।
ਠੀਕ ਹੈ।
ਹਾਂਜੀ ਹਾਂਜੀ, ਤੇ ਕਰੋ ਤੁਸੀਂ ਰੈਸਟ, ਕੋਈ ਗੱਲ ਨਹੀਂ, ਆਰਾਮ ਕਰੋ ਤੁਸੀਂ। ਚੱਲ ਮਨਾ ਰੈਸਟ ਹੀ ਕਰਦੇ ਆ, ਅੱਜ ਤੇ ਸਾਰਾ ਦਿਨ ਭੱਜ ਦੌੜ ਚ ਲੱਕ ਹੀ ਦਰਦ ਕਰਨ ਡਿਆ ਪਿਆ।
ਲਵ, ਪਿੰਦਰ ਭਾਜੀ ਹੁਣੀ ਕੀ ਆਂਦੇ ਸੀ?
ਕਹਿਣਾ ਕੀ, ਕਹਿਣ ਦੇ ਮੰਮੀ ਨੂੰ ਅਸੀਂ ਲੈ ਜਾਂਦੇ ਆ, ਤੁਸੀਂ ਤੇ ਦੋਵਾਂ ਨੇ ਡਿਊਟੀ ਚੱਲ ਜਾ ਕਰਨਾ ਤੇ ਮੁੜ ਕੇ ਮੰਮੀ ਨੂੰ ਸਾਹਮਣਾ ਕਿੰਨੇ ਆ ਮਗਰੋਂ।
ਫਿਰ ਤੁਸੀਂ ਕੀ ਕਿਹਾ?
ਕਹਿਣਾ ਕੀ, ਮੈਂ ਕਹਿਤਾ ਉਹਨੂੰ ਸਖਤ, ਮੈਂ ਗੁਰਲੀਨ ਆਪੇ ਸਾਂਭੇਗੀ, ਇਹੋ ਜਿਹੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਨਾਲੇ ਇੱਕ ਗੱਲ ਸੁਣ ਲੈ ਹੋਰ, ਮੈਂ ਤੇਰੀ ਕੀਤੀ ਉਹਨਾਂ ਸਾਹਮਣੇ ਪੂਰੀ ਤਰਫਦਾਰੀ ਤੇ ਮੈਨੂੰ ਤੇਰੇ ਤੇ ਮਾਣ ਵੀ ਆ ਕਿ ਤੂੰ ਪੂਰੀ ਤਰ੍ਹਾਂ ਮੰਮੀ ਦਾ ਖਿਆਲ ਰੱਖੇਂਗੀ। ਤੇ ਤੂੰ ਕੱਲ ਨੂੰ ਜਾ ਕੇ ਨਾ ਆਪਣਾ ਇਹ ਵੀ ਸੱਤ ਤੋਂ ਦਸ ਦਿਨ ਦੀਆਂ ਛੁੱਟੀਆਂ ਤੇ ਅਪਲਾਈ ਕਰਦੀ, ਤੇ ਮੰਮੀ ਜਿੰਨੇ ਦਿਨ ਤੱਕ ਪੂਰਾ ਤੁਰਨ ਫਿਰਨ ਨਹੀਂ ਨਾ ਲੱਗਦੇ, ਉਹਨਾਂ ਦਿਨ ਤੱਕ ਪੂਰਾ ਧਿਆਨ ਰੱਖਣਾ ਤੇਰਾ ਫਰਜ਼ ਆ। ਹੁਣ ਇਹ ਵੇਖ ਲੈ, ਮੇਰੀ ਪਿੱਠ ਨਹੀਂ ਲੱਗਣੀ ਚਾਹੀਦੀ ਕਿਸੇ ਗੱਲ 'ਚ ਵੀ।
ਨਹੀਂ, ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਦਾ ਧਿਆਨ ਰੱਖਾਂਗੀ ਤੇ ਤੁਸੀਂ ਭਾਜੀ ਹੁਣਾਂ ਨੂੰ ਕਹਿਣਾ ਸੀ ਇੱਧਰ ਹੀ ਆ ਜਾਂਦੇ।
ਵੇਖ ਗੁਰਲੀਨ, ਉਹ ਗੱਲ ਤੂੰ ਛੱਡ, ਉਹਨਾਂ ਨੂੰ ਮੈਂ ਕੀ ਤੇਰੇ ਸਾਹਮਣੇ ਕਿਹਾ ਨਹੀਂ ਆ? ਮੈਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਆ ਜਾਓ, ਆਪਾਂ ਰਲ ਮਿਲ ਕੇ ਸਾਹਮਣੇ ਆ। ਤੇ ਨਾਲੇ ਮੈਂ ਕਿਹਾ ਚਲੋ ਇਸੇ ਭੱਜ ਨਾਲ ਫੇਰ ਇਕੱਠੇ ਹੋ ਜਾਂਗੇ ਆਪਾਂ, ਪਰ ਉਹ ਆਪਣੀ ਜਗ੍ਹਾ ਸਹੀ ਨੇ, ਉਹਨਾਂ ਦੀ ਜਗ੍ਹਾ ਜੇ ਸਾਡੇ ਨਾਲ ਇਹ ਕੁਝ ਹੋਇਆ ਹੁੰਦਾ ਤੇ ਅਸੀਂ ਇਹ ਘਰ 'ਚ ਪੈਰ ਵੀ ਨਹੀਂ ਪਾਉਣਾ ਹੈਗਾ।
ਪਰਿਵਾਰ ਫੇਰ ਇਕੱਠਾ ਹੋ ਜਾਏਗਾ।
ਫਿਰ ਵੀ ਉਹ ਚੰਗੇ ਆ ਵਿਚਾਰੇ ਜਿਹੜੇ ਫੇਰ ਆਣ ਕੇ ਤੇ ਚਲੋ ਲਾਗੇ ਬਹਿ ਖਲੋ ਗਏ ਆ।
ਜੇ ਏਦਾਂ ਇਕੱਠੇ ਹੋ ਜਾਈਏ ਤੇ ਫਿਰ ਸਭ ਕੁਝ ਕਿੰਨਾ ਵਧੀਆ ਹੋ ਜੇ।
ਉਹ ਚਲੋ ਵੀ ਆਪੇ ਹੌਲੀ ਹੌਲੀ ਹੋ ਜਾਊਗਾ, ਜੇ ਪਰਮਾਤਮਾ ਲਾਗੇ ਲਾਗੇ ਲਾਉਣ ਡਿਆ ਨਾ ਤੇ ਆਪੇ ਇੱਕ ਦਿਨ ਇਕੱਠੇ ਵੀ ਹੋ ਜਾਂਗੇ। ਪਰ ਮੈਂ ਫੇਰ ਬਹੁਤ ਤੈਨੂੰ ਆਨਾ ਵਾਂ ਵੀ ਤੂੰ ਕਿਸੇ ਗੱਲੋਂ ਵੀ ਵਿੱਚ ਅਣਗਹਿਲੀ ਨਾ ਕਰੀ, ਦਵਾਈ ਵੀ ਟਾਈਮ ਪੱਖੋਂ ਦੇਈ, ਕਿਸੇ ਨੂੰ ਹੁਣ ਕੋਈ ਮੌਕਾ ਨਾ ਦੇਵੀਂ।
ਤੇਰਾ ਆਪਣੇ ਆਪ ਨੂੰ ਜਿਹੜਾ ਵਾ ਇਹੋ ਹੀ ਇੱਕ ਰਾਸਤਾ ਵਾ ਸੁਧਾਰਨ ਦਾ ਕਿ ਤੂੰ ਕਿਸੇ ਗੱਲ ਵਿੱਚ ਕਮੀ ਨਾ ਛੱਡੇ, ਜਿਹੜਾ ਅਗਲਾ ਤੈਨੂੰ ਕਹਿ ਨਾ ਸਕੇ ਵੀ ਆਹ ਚੀਜ਼ ਦੀ ਇੱਥੇ ਕਮੀ ਹੈ। ਤੇ ਜੇ ਹੁਣ ਤੇਰੇ 'ਚ ਕੋਈ ਨਿਕਲਦਾ ਵਾ ਤੇ ਨਾਲ ਮੇਰੇ ਤੇ ਵੀ ਦੋਸ਼ ਆਉਣਾ ਵਾ। ਉਦਾਂ ਕਰ ਲਈ ਛੁੱਟੀ ਲੈਣ ਨੂੰ ਮੈਂ ਵੀ ਲੈ ਸਕਦਾ ਵਾਂ, ਪਰ ਮੈਂ ਡਰਿਆ ਵਾਂ ਅੱਗੇ ਤੇਰੇ ਮਾਂ ਰੱਬ ਨੇ ਕਿਤੇ ਨੌਕਰੀ ਬਚਾਈ ਆ।
ਨਹੀਂ, ਤੁਸੀਂ ਛੁੱਟੀ ਲਿਓ ਹੁਣ।
ਮੈਂ ਲੈਣੀ ਨਹੀਂ ਹੈਗੀ ਮਾਂ, ਤੇ ਕਿਤੇ ਕੰਮ ਸੈੱਟ ਹੋਣ ਲੱਗਾ ਵਾ। ਨਹੀਂ ਤੇ ਅੱਗੇ ਤੇ ਸਹੀ ਪੁੱਛਿਆ ਮੈਨੂੰ ਸ਼ਰਮ ਆਉਂਦੀ ਰੋਜ਼ ਜਾਣ ਲੱਗਿਆ ਦਫ਼ਤਰ ਵੀ, ਭਾਵੇਂ ਮੈਂ ਸੱਚਾ ਹੀ ਹਾਂ, ਪਰ ਫਿਰ ਵੀ ਜਦੋਂ ਐਲੀਗੇਸ਼ਨ ਲੱਗ ਜਾਣ ਫਿਰ ਬੰਦੇ ਨੂੰ ਕਿਤੇ ਨਾ ਕਿਤੇ ਠੇਸ ਪਹੁੰਚਦੀ ਹੈ।
ਇਹ ਵੀ ਗੱਲ ਤੁਹਾਡੀ ਸਹੀ ਆ।
ਬਾਕੀ ਇਹ ਵੀ ਗੁਰਲੀਨ ਤੂੰ ਫਿਕਰ ਨਾ ਕਰੀ ਹੈਗਾ, ਜਦੋਂ ਮੈਂ ਘਰ ਹੋਇਆ ਕਰਾਂਗਾ ਨਾ ਪ੍ਰੋਪਰ ਮੈਂ ਮੰਮੀ ਦਾ ਤੇਰੇ ਨਾਲ ਧਿਆਨ ਰੱਖਿਆ ਕਰਾਂਗਾ। ਇਹ ਨਹੀਂ ਵੀ ਤੈਨੂੰ ਕੱਲੀ ਨੂੰ ਵੀ ਜ਼ਿਆਦਾ ਜ਼ਿੰਮੇਵਾਰੀ ਪੈਂਦੀ ਆ, ਪਰ ਮੇਰੇ ਕਹਿਣ ਤੋਂ ਭਾਵ ਮੇਰੇ ਪਿੱਛੇ ਨਾ ਕੋਈ ਨਗੇਲੀ ਹੋ ਜਾਏਗਾ।
ਨਹੀਂ ਨਹੀਂ, ਕੋਈ ਵੀ ਨਹੀਂ ਇਹੋ ਜਿਹੀ ਅਣਗਹਿਲੀ ਹੁੰਦੀ। ਬਾਕੀ ਕੋਈ ਗੱਲ ਨੀ, ਦੋਵੇਂ ਜਾਣੇ ਹੀ ਧਿਆਨ ਰੱਖ ਲਿਆ ਕਰਾਂਗੇ ਮੰਮੀ ਦਾ, ਰਲ ਮਿਲ ਕੇ ਹੀ ਆ। ਤੇ ਮੰਮੀ ਨੂੰ ਕਦੋਂ ਦਵਾਈ ਦੇਣੀ ਹੁਣ?
ਮੰਮੀ ਨੂੰ ਦਵਾਈ ਦੇਣੀ ਆ ਦੋ ਢਾਈ ਵਜੇ ਦੇ ਕਰੀਬ। ਤੇ ਨਾਲੇ ਇੱਕ ਗੱਲ ਹੋਰ, ਮੰਮੀ ਨੂੰ ਦਿਹਾੜੀ 'ਚ ਨਾ ਇੱਕ ਟਾਈਮ ਪਨੀਰ ਜ਼ਰੂਰ ਦਿਆ ਕਰਨਾ।
ਕੋਈ ਗੱਲ ਨੀ, ਮੈਂ ਬਣਾ ਦਾਂਗੀ। ਤੇ ਨਾਲੇ ਨਾ ਮੰਮੀ ਲਈ ਨਾ ਫਰੂਟ ਲੈ ਆਇਓ।
ਕੋਈ ਨਹੀਂ ਲਿਆਵਾਂਗਾ ਗੁਰਲੀਨ।
ਤ੍ਰੇਹ ਲੱਗੀ ਆ, ਉਹ ਵਿਚਾਰੀ ਹੁਣ ਕੰਮ ਧੰਦਾ ਕਰਕੇ ਤੇ ਘੜੀ ਲੰਮੇ ਪਈ ਆ। ਤੇ ਚੱਲ ਏਦਾਂ ਕਰਨੀ ਆ ਵੀ ਆਪ ਹੀ ਪੀ ਲੈਣੀ ਆ ਉੱਠ ਕੇ ਹੌਲੀ ਹੌਲੀ, ਨਾਲੇ ਨਾ ਥੋੜਾ ਥੋੜਾ ਭਾਰ ਪਾਉਣੀ ਆ, ਭਲਾ ਚੱਲ ਲੈਂਦੀ ਆ ਲੱਤ। ਆਏ ਹਾਏ ਆਏ, ਇਹਦੇ ਨਾਲ ਤੇ ਚੰਗਾ ਸੀ ਮੈਂ ਗੁਰਲੀਨ ਨੂੰ ਆਵਾਜ਼ ਹੀ ਮਾਰ ਲੈਂਦੀ। ਓਏ ਹਾਏ।
ਮੰਮੀ,
ਆਏ।
ਮੰਮੀ ਕੀ ਕਹਿੰਦੇ ਥੱਲੇ ਕਿਦਾਂ ਡਿੱਗੇ ਜੇ?
ਉਹ ਕੁਛ ਵੀ ਨਹੀਂ ਲਵ।
ਗਰਮੀ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਤੁਸੀਂ ਸਾਰੇ ਜਾਣੇ ਦੱਸਿਓ ਸਾਡੀ ਆਹ ਵਾਲੀ ਸੀਰੀਜ਼ ਤੁਹਾਨੂੰ ਕਿੱਦਾਂ ਦੀ ਲੱਗੀ,
ਜੇ ਵਧੀਆ ਲੱਗੀ ਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੀ ਫੈਮਿਲੀ ਮੈਂਬਰਸ ਤੇ ਫਰੈਂਡਸ ਦੇ ਨਾਲ, ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਓ। ਜੇ ਕੋਈ ਕਮੀ ਪੇਸ਼ੀ ਹੁੰਦੀ ਤੇ ਉਹ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਸਬਸਕ੍ਰਾਈਬ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰਿਆਂ ਦਾ।